ਪਾਪਾ, ਪਾਪਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹਾਂ।
ਤੇ ਦਿਨ ਹੈਗਾ ਅੱਜ ਸ਼ੁੱਕਰਵਾਰ ਤੇ ਟਾਈਮ ਹੋ ਗਿਆ ਜੀ 8 ਵਜੇ ਦਾ ਸਵੇਰ ਦਾ। ਤੇ ਆਪਾਂ ਚੱਲੇ ਸੀਗੇ ਜੀ ਝਾੜਾ ਕਰਵਾਉਣ ਤੇ ਕਾਕਾ ਤਿਆਰ ਕਰ ਲਿਆ ਇੱਧਰ, ਕਾਕਾ ਰੈਡੀ ਹੋ ਗਿਆ ਤੇ ਉਧਰ ਫਤਿਹ ਸਿੰਘ ਫਿਰਦਾ। ਬਸ ਚੱਲੇ ਆ ਹੁਣ। ਤੇ ਮੈਂ ਆਪਦਾ ਫੇਸ ਦਿਖਾਉਣਾ ਨਹੀਂ ਕਿਉਂਕਿ ਮੇਰਾ ਫੇਸ ਥੋੜਾ ਜਿਹਾ ਉਹ ਹੋਇਆ ਪਿਆ ਖਰਾਬ। ਇਧਰ ਫਤਿਹ ਸਿੰਘ ਆ ਜਾਓ ਫਟਾਫਟ। ਇਹਨਾਂ ਵਾਸਤੇ ਤੇ ਚੱਕ ਲਿਆ ਮੈਂ। ਤੇ ਇਧਰ ਆਪਣੀ ਸਾਂਝੀ ਮਾਤਾ ਲਾਈ ਵੀ ਹੈ। ਤੇ ਚੱਲੇ ਆ ਜੀ ਬਸ ਹੁਣ, ਧੁੱਪ ਵੀ ਬਹੁਤ ਹੋ ਗਈ। ਤੇ ਅੱਜ ਨਾ ਕਾਕੇ ਦੇ ਟੀਕਾ ਵੀ ਲਵਾਉਣਾ ਆਪਾਂ ਨੇ ਆ ਕੇ। ਤੇ ਉਹ ਕਹਿੰਦੇ ਸੀ 9:30 ਵਜੇ ਲੱਗਣਾ, 9:15 ਵਜੇ ਵੀ ਲਵਾ ਲਿਓ। ਤੇ ਤਾਂ ਕਰਕੇ ਹੁਣ ਆਪਾਂ ਚੱਲੇ ਸੀਗੇ, ਆ ਕੇ ਫਿਰ ਇਹਦੇ ਟੀਕਾ ਲਵਾਉਣਾ ਫਟਾਫਟ, ਮੁੜ ਕੇ ਆਉਣਾ ਉੱਥੋਂ। ਹੈਗਾ ਪੌਣੇ ਘੰਟੇ ਦਾ ਰਾਹ ਗਾ ਉੱਥੇ ਖੈੜ ਦਾ ਇੱਥੋਂ ਆਪਣੇ, ਤਾਂ ਕਰਕੇ। ਤੇ ਫਤਿਹ ਦੇ ਪਾਪਾ ਉਲਝ ਜਾਂਦੇ ਹੁੰਦੇ ਜਦੋਂ ਕਿਤੇ ਜਾਣਾ ਹੁੰਦਾ ਤੁਰਤ, ਜਦੋਂ ਇਹਨਾਂ ਨੇ ਜਿੰਦਾ ਜੁੰਦਾ ਲਾਣਾ ਹੁੰਦਾ ਉਦੋਂ ਬਸ ਆਹ ਭਾਲ ਲਾ, ਆਹ ਭਾਲ ਲਾ, ਚੀਜ਼ਾਂ ਭਾਲਣ ਲੱਗ ਜਾਂਦੇ। ਇੱਧਰ ਸਬਜ਼ੀਆਂ ਵੀ ਹੋ ਹੀ ਗਈਆਂ ਵਿਚਾਰੀਆਂ। ਮੀਂਹ ਤਾਂ ਬਹੁਤ ਪੈ ਗਿਆ ਸੀਗਾ, ਸਾਨੂੰ ਤਾਂ ਐਂ ਸੀ ਦੁਬਾਰੇ ਬੀਜਣੀਆਂ ਪੈਣਗੀਆਂ। ਧਨੀਆ ਵੀ ਨਿਕਲਦਾ ਹੁੰਦਾ ਗਾ। ਤੇ ਹੋ ਗਈਆਂ ਸਬਜ਼ੀਆਂ। ਹੋਰ ਅਸੀਂ ਆ ਜਾਓ ਫਟਾਫਟ। ਜਿੱਲ ਜਿੱਲ ਕਰਦੇ ਇਹ ਬਹੁਤ। ਆਇਆ ਫਤਿਹ? ਲੈ ਉਹ ਫਤਿਹ ਤਾਂ ਐਨਕਾਂ ਲਾਈ ਫਿਰਦਾ। ਇਹ ਨਾ ਮੂਹਰੇ ਬੈਠੂਗਾ, ਇਹਦੇ ਤਾਂ ਐਨਕ ਲਾਈ ਹੈਗੀ ਮੂਹਰੇ, ਕਈ ਵਾਰ ਭੁੰਡੀ ਭਾਂਡੀ ਪੈ ਜਾਂਦੀ ਹੁੰਦੀ ਹੈਗੀ ਤੇ ਤਾਂ ਕਰਕੇ ਐਨਕ ਲਾਈ ਹੋਈ ਹੈ ਫਤਿਹ ਦੇ। ਮੋਟਰਸਾਈਕਲ ਤੇ ਮੂਹਰੇ ਕਈ ਵਾਰ ਭੁੰਡੀ ਭਾਂਡੀ ਉੱਡ ਕੇ ਪੈ ਜਾਂਦੀ ਅੱਖਾਂ 'ਚ। ਤੇ ਹੁਣ ਆਪਾਂ ਚੱਲੇ ਆਂ ਤੇ ਉਧਰੋਂ ਟਾਈਮ ਨਾਲ ਮੁੜ ਕੇ ਵੀ ਆਉਣਾ ਵਾਪਸ।
ਲਿਫਾਫੇ ਜਿਹੇ ਹੈਗੇ ਆ ਕੋਈ?
ਵੇਖ ਲੈ ਜਿੱਥੇ ਮਰਜ਼ੀ ਲਾ ਦੇ।
ਫਤਿਹ, ਹੈਲੋ ਫਤਿਹ, ਹੈਲੋ ਕਰੀਂ। ਫਤਿਹ ਦਾ ਐਟੀਟਿਊਡ ਦੇਖੋ। ਹਾਂਜੀ, ਇੱਥੇ ਆਪਾਂ ਪਹੁੰਚ ਗਏ ਸੀ ਕਾਕੇ ਦੇ ਟੀਕਾ ਲਵਾਉਣ। ਤੇ ਇਹ ਹੈਗਾ ਸਰਕਾਰੀ ਸਕੂਲ। ਇੱਥੇ ਸਰਕਾਰੀ ਸਕੂਲ 'ਚ ਲੱਗ ਰਹੇ ਸੀਗੇ ਟੀਕੇ ਤੇ ਇੱਥੇ ਮੇਰੇ ਵਾਲ ਖਿੰਡੇ ਪਏ ਹੈਗੇ। ਅਸੀਂ ਮੋਟਰਸਾਈਕਲ ਤੇ ਆਏ ਸੀਗੇ ਬਾਹਰੋਂ, ਇਸ ਕਰਕੇ ਹਵਾ ਨਾਲ ਸਾਰੇ ਵਾਲ ਖਿੰਡ ਗਏ। ਤੇ ਇੱਧਰ ਫਤਿਹ ਸਿੰਘ
ਆਇਆ ਲਈ ਆ।
ਤੇ ਇੱਥੇ ਸਕੂਲ 'ਚ ਲੱਗ ਰਹੇ ਸੀ ਟੀਕੇ ਤੇ ਫਿਰ ਫਤਿਹ ਦੇ ਪਾਪਾ ਵੀਡੀਓ ਬਣਾਉਣ ਲੱਗ ਗਏ ਸਕੂਲ ਦੀ, ਜਿੱਥੇ ਟੀਕੇ ਲੱਗਦੇ ਸੀਗੇ। ਤੇ ਇਹ ਹੈਗਾ ਸਾਡੇ ਪਿੰਡ ਦਾ ਸਕੂਲ।
ਹੈਲੋ ਫਤਿਹ।
ਆਹ ਵੇਖੋ, ਫਤਿਹ ਮਸਤੀ ਕਰਦਾ ਫਿਰਦਾ।
ਬਣਾਤੀ ਵਧੀਆ।
ਤੇ ਮੇਰਾ ਫੇਸ ਥੋੜਾ ਜਿਹਾ ਖਰਾਬ ਹੋਇਆ ਪਿਆ ਗਾ, ਇਸ ਕਰਕੇ ਮੈਂ ਢੱਕ ਰੱਖਿਆ ਸੀਗਾ।
SVL ਨਹਿਰ ਵੀ ਨਾਲ ਹੀ ਆ, ਦੇਖ ਲਾ।
ਤੇ ਇੱਧਰ ਮੂਹਰੇ ਆ SYL ਨਹਿਰ ਹੈਗੀ, ਮੂਹਰੇ ਬਿਲਕੁਲ ਸਕੂਲ ਦੇ ਨਾਲ ਹੀ ਹੈ ਜਮਾ। ਆਹ ਅਗਲੇ ਪਾਸੇ ਦਿਖ ਰਹੀ ਹੈਗੀ ਸਾਹਮਣੇ। ਤੇ ਸਾਹਮਣੇ ਨਹਿਰ ਆ ਜੀ। ਦੇਖੋ, ਕਰੋ ਸਾਡੇ ਪਿੰਡ ਦੇ ਦਰਸ਼ਨ। ਇੱਧਰ ਆ ਗਏ ਜੀ ਆਪਾਂ ਘਰੇ ਟੀਕਾ ਲਵਾ ਕੇ ਏਕੂ ਦੇ। ਏਕੂ ਨੂੰ ਢੱਕ ਕੇ ਪਾਤਾ ਆਪਾਂ ਨੇ ਏਕਮ ਨੂੰ। ਪਿਆ ਤਾਂ ਜਾਗਦਾ ਗਾ। ਤੇ ਢੱਕ ਜੇ ਦਿੱਤਾ, ਟੀਕੇ ਲੱਗੇ ਤਿੰਨ ਇਕੱਠੇ। ਓਡਾ ਵਿਚਾਰਾ ਆਪ ਨਹੀਂ ਹੈਗਾ ਜਿੰਨੇ ਇਹਦੇ ਇਕੱਠੇ ਟੀਕੇ ਲਾਤੇ ਤਿੰਨ। ਥੋੜਾ ਜਿਹਾ ਰੋਇਆ ਸੀਗਾ ਟੀਕੇ ਲਵਾਉਣ ਵੇਲੇ। ਤੇ ਇੱਧਰ ਫਤਿਹ ਸਿੰਘ ਲੇਜ਼ ਖਾ ਰਿਹਾ, ਨਾਲ ਜੂਸ ਪੀ ਰਿਹਾ।
ਠੰਡਾ ਡੁੱਲ ਜੂਗਾ। ਜੂਸ ਡੁੱਲ ਜੂਗਾ। ਬਾਪੂ ਨੂੰ ਮੂੰਹ ਚੱਕ ਕੇ ਪੀ ਲੈ ਜਿਹੜਾ ਘੁੱਟ ਪੀਣਾ ਉਹ।
ਪੀ ਲਾ ਪਹਿਲਾਂ, ਤੂੰ ਵੀ ਪੀ ਲਾ।
ਪੀ ਲਾ ਤੂੰ ਫਿਰ।
ਫਤਿਹ ਸਿੰਘ ਇੱਧਰ ਜੂਸ ਪੀ ਰਿਹਾ, ਨਾਲ ਲੇਜ਼ ਖਾ ਰਿਹਾ। ਭੁੱਖ ਲੱਗਿਆ ਜੀ ਫਤਿਹ ਨੂੰ ਆ ਕੇ।
ਇੱਧਰ ਫਤਿਹ ਕਰ ਰਿਹਾ ਇੰਜੋਏ ਕੋਲਡ ਡਰਿੰਕ ਪੀ ਕੇ।
ਡੁੱਲ ਜੂਗਾ। ਮੈਂ ਤੈਨੂੰ ਕਹਿ ਰਿਹਾ ਨਾ, ਉਹ ਜਿਹੜਾ ਡੁੱਲ ਗਿਆ ਪਹਿਲਾਂ ਤੋਂ।
ਫੈਂਟਾ। ਫੈਂਟਾ ਇਹਨੂੰ ਪਸੰਦ ਹੈਗਾ, ਹੋਰ ਦੂਜੇ ਠੰਡੇ ਘੱਟ ਪੀਂਦਾ ਇਹ। ਕਈ ਵਾਰ ਕਦੇ ਕਦੇ ਲਿਆ ਦਿੰਦੇ ਆ ਮਾੜਾ ਮੋਟਾ, ਬਹੁਤਾ ਨਹੀਂ ਇਹਨੂੰ ਦਿੰਦੇ ਹੈਗੇ। ਤੇ ਇੰਜੋਏ ਕਰ ਰਿਹਾ ਇਹ ਠੰਡੇ ਨਾਲ ਲੇਜ਼ ਖਾ ਰਿਹਾ। ਇੱਧਰ ਆਪਾਂ ਰੋਟੀ ਬਣਾ ਰਹੇ ਹਾਂ ਜੀ। ਟਾਈਮ ਹੋ ਗਿਆ 11 ਤੋਂ ਉੱਪਰ ਹੀ ਹੋ ਗਿਆ ਟਾਈਮ। ਤੇ ਆਪਾਂ ਉੱਧਰ ਝਾੜਾ ਕਰਾਉਣ ਲੰਘ ਗਏ ਸੀਗੇ ਨਾ, 3 ਦਿਨ ਹੋ ਗਏ ਜਾਂਦਿਆਂ ਨੂੰ, ਲਗਾਤਾਰ 3 ਦਿਨ ਕਰਾਉਣਾ ਹੁੰਦਾ ਝਾੜਾ। ਤੇ ਅੱਜ ਤੀਜਾ ਦਿਨ ਸੀਗਾ, ਤਾਂ ਕਰਕੇ ਰੋਟੀ ਲੇਟ ਹੋ ਜਾਂਦੀ ਹੈਗੀ ਆਉਂਦਿਆਂ ਨੂੰ। ਸਵੇਰੇ ਫਿਰ ਸਦੀਆਂ ਚਲੇ ਜਾਂਦੇ ਹੁੰਦੇ ਅਸੀਂ ਝਾੜਾ ਕਰਾਉਣ। ਤੇ ਅੱਜ ਆਪਾਂ ਕਾਕੇ ਦੇ ਟੀਕਾ ਵੀ ਲਵਾ ਕੇ ਲਿਆਏ ਆ। ਅੱਜ ਥੋੜਾ ਜਿਹਾ ਜ਼ਿਆਦਾ ਹੀ ਟਾਈਮ ਹੋ ਗਿਆ ਰੋਟੀ ਨੂੰ। ਉਧਰੋਂ ਆਉਂਦੇ ਆਉਂਦੇ ਤੇ ਇੱਥੇ ਪਿੰਡ 'ਚ ਹੀ ਟੀਕਾ ਲੱਗਣਾ ਸੀ ਕਾਕੇ ਦੇ, 3 ਟੀਕੇ ਲੱਗੇ ਅੱਜ। ਆਉਂਦੇ ਆਉਂਦੇ ਉਹ ਲਵਾਏ ਆ ਕੇ। ਤੇ ਹੁਣ ਮੈਂ ਰੋਟੀ ਫੜਾਉਂਦੀ ਸੀ ਫਤਿਹ ਦੇ ਪਾਪਾ ਨੂੰ। ਤੇ ਦਾਲ ਪਾਈ ਪਈ ਦਾਲ, ਤੇ ਆਪਾਂ ਹੁਣ ਦਾਲ ਹੀ ਖਾ ਰਹੇ ਹੈਗੇ, ਕਿਉਂਕਿ ਹੋਰ ਸਬਜ਼ੀ ਨੂੰ ਤੜਕਾ ਤਾਂ ਲਾਉਣਾ ਨਹੀਂ ਹੈਗਾ ਗਾ। ਸਬਜ਼ੀ ਤਾਂ ਹੋਰ ਹੋਈ ਖੜੀ ਹੈਗੀ ਘਰੇ, ਬੈਂਗਣੀ ਵਗੈਰਾ ਲੱਗੀ ਪਈ ਹੈ ਵਧੀਆ, ਤੋੜਨ ਵਾਲੀ ਆ। ਤੇ ਮੈਂ ਤੜਕਾ ਨਹੀਂ ਨਾ ਲਾਉਣਾ ਹੈਗਾ ਹਜੇ, ਪ੍ਰੋਬਲਮ ਹੋਈ ਪਈ ਹੈ ਮੈਨੂੰ, ਤਾਂ ਕਰਕੇ ਦਾਲ ਹੀ ਬਣਾ ਰਹੀ ਹੈਗੀ। ਤੇ ਹੁਣ ਮੈਂ ਰੋਟੀ ਬਣਾਈ ਜਾਂਦੀ ਸੀ ਨਾਲ ਨਾਲ। ਤੇ ਪਹਿਲਾਂ ਮੈਂ ਛੋਟੇ ਕਾਕੇ ਨੂੰ ਸਵਾਉਣ ਲੱਗ ਗਈ ਸੀਗੀ। ਇੱਧਰ ਫਤਿਹ ਨੂੰ ਉਹਦੇ ਪਾਪਾ ਨੇ ਸਵਾਇਆ, ਨਹੀਂ ਫਿਰ ਇਹ ਉਹਨੂੰ ਵੀ ਨਹੀਂ ਸੌਣ ਦਿੰਦਾ। ਉਹ ਦੂਜਾ ਉਹ ਸੁੱਤਾ ਪਿਆ ਏਕਮ, ਇੱਧਰ ਫਤਿਹ ਸੋ ਰਿਹਾ। ਇਹਦੇ ਪਾਪਾ ਹੁਣੇ ਹੀ ਸਮਾ ਕੇ ਹਟੇ ਇਹਨੂੰ ਹਜੇ। ਤੇ ਹੁਣ ਮੈਂ ਇਹਨਾਂ ਨੂੰ ਫੜਾਉਣ ਲੱਗੀ ਸੀ ਰੋਟੀ। ਰੋਟੀ ਖਾਣਗੇ, ਮੈਨੂੰ ਵੀ ਭੁੱਖ ਲੱਗੀ ਪਈ ਹੈਗੀ। ਮੈਂ ਬਾਅਦ ਚ ਖਾਊਂਗੀ, ਇਹਨੇ ਇਹ ਖਾ ਲੈਣਗੇ, ਕਿਉਂਕਿ ਫਿਰ ਐ ਨਹੀਂ ਪਤਾ ਫਿਰ ਕਾਕੇ ਦਾ, ਕਾਕਾ ਉੱਠ ਜੇ ਛੋਟਾ, ਫਿਰ ਇੱਕ ਜਣੇ ਨੂੰ ਉਹ ਚੱਕਣਾ ਪੈਂਦਾ। ਤੇ ਰੋਟੀ ਰੂਟੀ ਖਾ ਕੇ ਦੁਬਾਰਾ ਧੋਵਾਂਗੇ ਭਾਂਡੇ ਭੂੰਡੇ, ਚਾਹ ਵਾਲੇ ਵੀ ਪਏ, ਸਵੇਰੇ ਜਲਦੀ ਲੰਘ ਜਾਂਦੇ ਹੁੰਦੇ ਨਾ ਤਾਂ ਕਰਕੇ। ਤੇ ਭਾਂਡੇ ਵਗੈਰਾ ਧੋਊਂਗੀ। ਤੇ ਚਲੋ ਠੀਕ ਆ ਜੀ, ਅੱਜ ਦੀ ਵੀਡੀਓ ਆਪਣੀ ਇੰਨੀ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਆ ਕਿਸੇ ਅਗਲੀ ਵੀਡੀਓ ਨਾਲ।